ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਕਪਿਲ ਸ਼ਰਮਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਬਠਿੰਡਾ ਦੀ ਪਵਿੱਤਰ ਥਾਂ ਸ੍ਰੀ ਤਖਤ ਦਮਦਮਾ ਸਾਜਨਾ ਦਿਵਸ ਅਤੇ ਵਿਸਾਖੀ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਅਸੀਂ ਇਸ ਪਵਿੱਤਰ ਥਾਂ ਸ੍ਰੀ ਤਖਤ ਦਮਦਮਾ ਸਾਹਿਬ ਵਿਖੇ ਪਹੁੰਚੇ ਨੇ ਤੇ ਤਸਵੀਰਾਂ ਦੇਖ ਰਹੇ ਹੋ, ਲਗਾਤਾਰ ਵੱਡੀ ਗਿਣਤੀ ਵਿੱਚ ਦੂਰ ਦੁਰਾਡੇ ਤੋਂ ਜਿਹੜੇ ਕਿ ਸੰਗਤਾਂ ਇੱਥੇ ਨਮਸਤਕ ਹੋ ਰਹੀਆਂ ਤੇ ਤੋਂ ਜਿਹੜੇ ਕਿ ਇੱਥੇ ਲੋਕ ਪਹੁੰਚ ਰਹੇ ਨੇ। ਤਾਂ ਗੱਲਬਾਤ ਵੀ ਕਰਾਂਗੇ ਲੋਕਾਂ ਨਾਲ। ਪਹਿਲਾਂ ਤਸਵੀਰਾਂ ਦਿਖਾ ਦਈਏ, ਤਰ੍ਹਾਂ ਤਰ੍ਹਾਂ ਦੇ ਇੱਥੇ ਲੰਗਰ ਦੇ ਪ੍ਰਬੰਧ ਵੀ ਕੀਤੇ ਗਏ ਨੇਗੇ, ਪ੍ਰਸ਼ਾਸਨ ਵੱਲੋਂ ਜਿਹੜੇ ਕਿ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤਾਂ ਤਸਵੀਰਾਂ ਦੇਖ ਰਹੇ ਹੋ ਲਗਾਤਾਰ ਤੁਹਾਨੂੰ ਕਰਾਂਗੇ। ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਜੀ ਪਿੰਡ ਭੰਮੇ ਖੁਰਦ ਤੋਂ ਆਇਆ ਜੀ, ਜ਼ਿਲ੍ਹਾ ਮਾਨਸਾ ਜੀ, ਰਾਗੀ ਦਰਸ਼ਨ ਸਿੰਘ ਜੀ।
ਹਾਂ, ਤੇ ਅੱਜ ਵਿਸਾਖੀ ਦਾ ਜਿਹੜਾ ਕਿ ਪਵਿੱਤਰ ਤਿਉਹਾਰ ਤੇ ਤੁਸੀਂ ਇੱਥੇ ਨਤਮਸਤਕ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਬੈਠਾ ਸੀਗਾ, ਉਹਨਾਂ ਨੂੰ ਚਿੱਠੀਆਂ ਪਾਈਆਂ। ਆਪ ਕਮਰੇ ਦੇ ਵਿੱਚ 21 ਦਿਨ ਰਹੇ। 21 ਦਿਨਾਂ ਤੋਂ ਬਾਅਦ ਬਾਹਰ ਆਏ, ਚਿੱਠੀਆਂ ਦਾ ਢੇਰ ਲੱਗਿਆ ਹੋਇਆ ਸੀਗਾ ਤੇ ਥਾਂ ਥਾਂ ਤੇ ਚਿੱਠੀਆਂ ਪਾਈਆਂ। ਤੇ ਆਪਣਾ ਭਾਈ ਦਇਆ ਸਿੰਘ ਜੀ ਲਾਹੌਰ ਦੇ ਰਹਿਣ ਵਾਲਾ ਸੀ, ਜਾਤ ਦਾ ਖੱਤਰੀ ਸੀਗਾ। ਭਾਈ ਧਰਮ ਸਿੰਘ ਜੀ ਉਹ ਜੱਟ ਸੀਗਾ ਆਪਣਾ ਦਿੱਲੀ ਦਾ, ਹਸਤਨਾਪੁਰੀ ਦਾ, ਉਹ ਵੀ ਆਏ ਮਹਾਰਾਜ ਦੇ ਸ਼ਰਨ। ਤੇ ਉਦੋਂ ਬਾਅਦ ਭਾਈ ਹਿੰਮਤ ਸਿੰਘ ਜੀ ਉਹ ਵੀ ਆਏ, ਮੋਹਕਮ ਚੰਦ ਵੀ ਆਏ, ਸਾਹਿਬ ਚੰਦ ਵੀ ਆਏ। ਤੇ 80,000 ਦਾ ਇਕੱਠ ਦੱਸਦੇ ਹਨ। ਜਦੋਂ ਮਹਾਰਾਜ ਨੇ ਅਨੰਦਪੁਰ ਦੇ ਸਾਹਿਬ ਵਿਖੇ ਕੇਸਗੜ੍ਹ ਵਿਖੇ ਦੀਵਾਨ ਸਜਿਆ, ਉੱਥੇ 80,000 ਦਾ ਇਕੱਠ ਸੀਗਾ, ਜਿਹਦੇ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਸਿਰ ਦੀ ਮੰਗ ਕੀਤੀ। ਅੱਧੇ ਲੋਕ ਤਾਂ ਖਿਸਕਣੇ ਸ਼ੁਰੂ ਹੋ ਗਏ, ਜਿਹੜੇ ਅਸਲੀ ਸਿੱਖ ਨਹੀਂ ਸੀ ਉਹ ਤਾਂ ਉੱਥੋਂ ਭੱਜ ਗਏ। ਗੁਰੂ ਪਰੇ ਜਿਹੜੇ ਕਣਕੇ ਦੇ ਛਕੌਏ ਸਨ ਉਹ ਸਾਰੇ ਭੱਜ ਗਏ। ਤੇ ਉਹਦੇ ਵਿੱਚੋਂ ਮਹਾਰਾਜ ਜੀ ਨੇ ਜਦੋਂ ਉੱਥੇ ਆਖਿਆ ਵੀ ਇੱਕ ਸਿੱਖ ਦੀ ਆਪਾਂ ਨੂੰ ਸਾਨੂੰ ਲੋੜ ਹੈ, ਉਹ ਪਹਿਲਾ ਜਿਹੜਾ ਉੱਠਿਆ ਉਹ ਲਾਹੌਰ ਦਾ ਭਾਈ ਦਇਆ ਸਿੰਘ ਜੀ, ਜਾਤ ਦਾ ਖੱਤਰੀ, ਜਿੱਥੇ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਦੇ ਵਿੱਚ ਸ਼ਹੀਦ ਕੀਤਾ ਗਿਆ ਤੱਤੀ ਤਵੀ ਤੇ ਬਹਿ ਕੇ। ਕਹਿੰਦੇ ਹੁਣ ਇਹਦੇ ਲਾਹੌਰ ਦੇ ਵਿੱਚ ਦਇਆ ਆ ਗਈ, ਕਹਿੰਦੇ ਹਾਂ ਮਹਾਰਾਜ ਕਹਿੰਦੇ ਦਇਆ ਆ ਗਈ ਜੀ। ਉਦੋਂ ਬਾਅਦ ਧਰਮ ਸਿੰਘ ਜੀ ਜੱਟ ਹਸਤਨਾਪੁਰੀ ਦਿੱਲੀ ਦਾ ਰਹਿਣ ਵਾਲਾ, ਤੇ ਉਹਨਾਂ ਨੇ ਵੀ ਉੱਥੇ ਸਿਰ ਦਿੱਤਾ। ਭਾਈ ਹਿੰਮਤ ਸਿੰਘ ਜੀ ਨੇ, ਭਾਈ ਮੋਹਕਮ ਚੰਦ ਜੀ ਦਵਾਰਕਾਪੁਰੀ ਦਾ ਰਹਿਣ ਵਾਲਾ ਸੀਗਾ, ਜਿੱਥੇ ਕ੍ਰਿਸ਼ਨ ਤੇ ਸੁਦਾਮੇ ਦਾ ਮੇਲ ਹੋਇਆ। ਤੇ ਉਦੋਂ ਬਾਅਦ ਸਾਹਿਬ ਚੰਦ ਜੀ ਉਹ ਬਿਦਰ ਕਰਨਾਟਕ ਦੇ ਸਨ। ਪੰਜਾਂ ਪਿਆਰਿਆਂ ਦੀ ਚੋਣ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਪਿਆਰਿਆਂ ਦੇ ਸਿਰ ਲਏ, ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਸਰਜੀਤ ਕੀਤਾ। ਕਈ ਲੋਕ ਕਹਿੰਦੇ ਨੇ ਬੱਕਰੇ ਵੱਢੇ, ਮਹਾਰਾਜ ਝੂਠ ਥੋੜ੍ਹੇ ਹੀ ਬੋਲਦੇ ਆ, ਅਸੀਂ ਲੋਕ ਝੂਠ ਬੋਲ ਸਕਦੇ ਹਾਂ, ਮਹਾਰਾਜ ਸਟੇਜ ਤੇ ਆ ਕੇ ਝੂਠ ਨਹੀਂ ਬੋਲ ਸਕਦੇ। ਪੰਜਾਂ ਦੇ ਸਿਰ ਲਏ ਗੁਰੂ ਪਿਆਰਿਓ, ਪੰਜਾਂ ਨੂੰ ਸਰਜੀਤ ਕੀਤਾ। ਸਤਿਗੁਰ ਮੇਰਾ ਮਾਰ ਜਵਾਲੈ, ਸਤਿਗੁਰ ਮੇਰਾ ਸਰਬ ਪ੍ਰਤਿਪਾਲੈ। ਉਹ ਸਤਿਗੁਰੂ ਜੀ ਮਾਰ ਕੇ ਜਵਾਲ ਵੀ ਸਕਦਾ ਹੈ, ਉਹ ਸਿੱਖ ਦੀ ਪ੍ਰਤਿਪਾਲਣਾ ਵੀ ਕਰਦਾ ਗੁਰੂ ਪਿਆਰਿਓ।
ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਤੋਂ ਆਪ ਅੰਮ੍ਰਿਤ ਛਕਿਆ। ਗੁਰੂ ਪਿਆਰਿਓ, ਉੱਥੇ ਕਿਹਾ, ਬਾ ਪ੍ਰਗਟਿਓ ਮਰਦ ਅਗੰਮੜਾ ਬਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪੇ ਗੁਰੂ ਸੀਗੇ, ਆਪੇ ਚੇਲਾ ਸੀਗੇ। ਅੱਜ ਦੇ ਕੀ ਕਹਿੰਦੇ ਨੇ, ਕੰਨਾਂ ਬਾਟੀ ਕੁਰ, ਤੂੰ ਮੇਰਾ ਚੇਲਾ ਮੈਂ ਤੇਰਾ ਗੁਰੂ। ਐ ਥੋੜ੍ਹੀ ਬਣ ਜੂਗਾ ਚੇਲਾ ਤੇ ਗੁਰੂ। ਪੰਜਾਂ ਦੇ ਸਿਰ ਲਏ, ਫੇਰ ਉੱਥੇ ਮਹਾਰਾਜ ਜੀ ਨੇ ਉਹਨਾਂ ਨੂੰ ਪੰਜਾਂ ਨੂੰ ਛਕਾਇਆ ਅੰਮ੍ਰਿਤ, ਆਪ ਉਹਨਾਂ ਤੋਂ ਛਕਿਆ। ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਬਾ ਪ੍ਰਗਟਿਓ ਮਰਦ ਅਗੰਮੜਾ ਬਰਿਆਮ ਅਕੇਲਾ, ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੋਹੇਲਾ। ਅੱਜ ਦੇ ਦਿਨ ਦੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਵਿਖੇ, ਗੁਰੂ ਪਿਆਰਿਓ, ਕੇਸਗੜ੍ਹ ਸਾਹਿਬ ਵਿਖੇ ਪੰਜਾਂ ਪਿਆਰਿਆਂ ਦੀ ਚੋਣ ਕੀਤੀ। ਅੱਜ ਦੇ ਦਿਨ ਦੀਆਂ ਸਰਬੱਤ ਸੰਗਤਾਂ ਨੂੰ, ਆਲ ਵਰਲਡ ਨੂੰ, ਸਾਰੇ ਸੰਗਤਾਂ ਨੂੰ ਅੱਜ ਦੇ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਵਣ। ਮੇਰੀ ਬੇਨਤੀ ਹੈ ਗੁਰਸਿੱਖਾਂ ਨੂੰ ਵੀ ਇਕੱਤਰ ਹੋ। ਇਕੱਤਰ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਹੈ। ਅਸੀਂ ਪਾਟ ਗਏ ਇਹ ਗੱਲ ਤੋਂ ਪਾਟੋ ਨਾ। ਮਹਾਰਾਜ ਕਹਿੰਦੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸੋ ਸਭਾ ਵਸਾਏ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ, ਰੰਗ ਤਮਾਸਾ ਪੂਰਨ ਆਸਾ, ਕਬੇ ਨਾ ਬਿਨਸੇ ਵਿਆਪੇ ਚਿੰਤਾ, ਭਵਰ ਮਾਰਾ ਤੇ ਮਨ ਹੋਵੋ ਹਰ ਚਰਨਾ ਹੋਵੋ ਕੌਲਾ। ਨਾਨਕ ਦਾਸ ਉਨ ਸੰਗ ਲਵਟਾਇਓ, ਜੋ ਜਨਤੈ ਚਾਤ੍ਰਿਕ ਬੂੰਦੇ ਮੌਲਾ। ਗੁਰਸਿੱਖਾਂ ਮਨ ਵਧਾਈਆਂ। ਗੁਰੂ ਰਾਮਦਾਸ ਜੀ ਦਾ ਸ਼ਬਦ ਹੈ ਆਸਾ ਦੀ ਵਾਰ ਦੇ ਵਿੱਚ, ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੇ ਗੁਰਸਿੱਖਾਂ ਮਨ ਮਿੱਠਾ, ਹਰ ਦਰਗਹਿ ਗੁਰਸਿੱਖ ਪਿਨਾਈਐ, ਜਿਨ ਮੇਰਾ ਸਤਿਗੁਰ ਤੁਠਾ, ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਬੁੱਠਾ। ਅੱਜ ਦੇ ਦਿਨ ਦੀਆਂ ਖਾਲਸਾ ਪੰਥ ਦੀ ਸਾਜਨਾ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਵਿਖੇ, ਕੇਸਗੜ੍ਹ ਸਾਹਿਬ ਵਿਖੇ। ਅੱਜ ਦੇ ਦਿਨ ਦੀਆਂ ਆਲ ਵਰਲਡ ਵਿੱਚ ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਬੈਠਾ ਹੈ, ਨਾਮ ਸਿਮਰਨ ਵਾਲਾ ਸਿੱਖ ਬੈਠਾ ਹੈ, ਸਾਰੇ ਨੂੰ ਅੱਜ ਦੇ ਦਿਨ ਆਲ ਵਰਲਡ ਨੂੰ ਅੱਜ ਦੇ ਦਿਨ ਦੀਆਂ ਵਧਾਈਆਂ ਜੀ। ਮੇਰਾ ਪਿੰਡ ਪਿੰਡ ਭੰਬੇ ਖੁਰਦ, ਜ਼ਿਲ੍ਹਾ ਮਾਨਸਾ, ਰਾਗੀ ਦਰਸ਼ਨ ਸਿੰਘ ਸਾਬਕਾ ਹਜੂਰੀ ਰਾਗੀ ਬੁਢਲਾਡਾ, ਮਾਨਸਾ ਤੇ ਮਲੇਸ਼ੀਆ, ਸਿੰਗਾਪੁਰ, ਉੱਥੇ ਵੀ ਦਰਸ਼ਨ ਕੀਤੇ ਸਕਦੇ। ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਇਹ ਪੰਜਾਬੀ ਹੈ, Punjabi Punjabi channel, daily Daily post, ਉਹਨਾਂ ਵੱਲੋਂ ਮੈਨੂੰ ਰਾਹ ਦੇ ਵਿੱਚ ਇਹਨਾਂ ਨੇ ਬੁਲਾਇਆ।
Daily post, daily post, daily post, daily post.
ਚਲੋ ਇਹਨਾਂ ਨੂੰ ਪਰਖ ਹੁੰਦੀ ਆ ਵੀ ਕੋਈ ਕੁਝ ਬੋਲੂਗਾ। ਇਹ ਚੈਨਲ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਗੁਰੂ ਪਿਆਰਿਓ, ਜਿੰਨੇ ਵੀ ਅੱਜ ਤੱਕ ਸ੍ਰੀ ਦਮਦਮਾ ਸਾਹਿਬ ਦੇ ਪੰਜਵਾਂ ਤਖਤ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਜਵਾਂ ਤਖਤ ਹੈ। ਇੱਥੇ ਮਹਾਰਾਜ ਜੀ ਦੇ ਜੋ ਇੱਥੋਂ ਆਏ, ਬਹੁਤ ਚਿਰ ਰਹੇ ਇੱਥੇ ਗੁਰੂ ਪਿਆਰਿਓ। ਮਾਤਾ ਸੁੰਦਰੀ, ਮਾਤਾ ਸਾਹਿਬ ਦੇਵਾ, ਮਾਤਾ ਜੀਤੋ ਕੌਰ ਜੀ, ਜਿਹੜੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਇੱਥੇ ਪੁੱਛਿਆ, ਇੱਥੇ ਕਹਿੰਦੇ ਸਾਹਿਬਜ਼ਾਦੇ ਕਿੱਥੇ ਨੇ? ਮਾਤਾਵਾਂ ਨੇ ਆਖਿਆ, ਆ ਕਹਿੰਦੇ ਮੇਰੇ ਸਾਰੇ ਪੁੱਤਰ ਨੇ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਜੀਵਤ ਚਾਰ ਵਾਰ ਦੀਏ ਸੁਤ ਚਾਰ।
ਤੇ ਸਾਰੇ ਕਹਿੰਦੇ ਮੇਰਾ ਸਿੱਖੀ ਨੇ ਪੁੱਤੀ ਨਹੀਂ ਮੇਰੇ ਐਲੀ ਸੇਵਾ ਬਹੁਤ।
ਬਾਬਾ ਜੀ, ਜੇ ਗੱਲ ਕੀਤੀ ਜਾਵੇ, ਬੜੀ ਪਵਿੱਤਰ ਜਗ੍ਹਾ ਹੈ, ਇੱਥੇ ਲੋਕ ਪਹੁੰਚਦੇ ਨੇ ਦੂਰ ਦਰਾਟੇ ਤੋਂ।
ਹਾਂਜੀ,
ਦੱਸਿਆ ਜਾਂਦਾ ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈਗੀ, ਕਿਸੇ ਵੀ ਤਰ੍ਹਾਂ ਦੀ ਹੋਵੇ।
ਹਾਂਜੀ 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 ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ? ਨੌਜਵਾਨ ਧਾਰਮਿਕ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਨੇਗੇ।
ਇਹ ਨੌਜਵਾਨ ਜਿਹੜੇ ਵੀਰ ਨੇ ਭਾਈ ਅੱਜ ਨਸ਼ਿਆਂ ਦੇ ਆਦੀ ਹੋ ਗਏ ਨੇ। ਮੈਂ ਸਰਕਾਰਾਂ ਨੂੰ ਬੇਨਤੀ ਕਰਦਾ, ਇਹ ਜਿਹੜੇ ਨੌਜਵਾਨ ਪੀੜ੍ਹੀ ਆ ਸਾਡੀ, ਇਹਨੂੰ ਸਾਂਭੋ, ਇਹਨੂੰ ਨੱਥ ਪਾਓ। ਗੁਰੂ ਪਿਆਰਿਓ, ਆਪਣਾ ਰਾਜ ਹੈ ਜਿਹੜਾ ਉਹ ਚੰਗਾ ਕਰੋ। ਲੋਕ ਤੁਹਾਨੂੰ ਚੰਗੇ ਕਹਿਣ, ਮੰਦਾ ਨਾ ਕਹਿਣ, ਚੰਗਾ ਕਹਿਣ। ਸਾਡੀ ਆ ਜਿਹੜੀ ਪੀੜ੍ਹੀ ਹੈ ਇਹ ਤਾਂ ਖਤਮ ਹੁੰਦੀ ਜਾਂਦੀ ਹੈ। ਅੱਗੇ ਪੀੜ੍ਹੀਆਂ ਵਧੀਆ ਸੀ ਗੁਰੂ ਪਿਆਰਿਓ, ਲੋਕ ਇਕੱਠੇ ਬਹਿੰਦੇ ਸੀ ਸੱਥਾਂ ਦੇ ਵਿੱਚ। ਅੱਜ ਚਾਰ ਭਰਾ ਇਕੱਠੇ ਨਹੀਂ ਬਹਿ ਸਕਦੇ, ਨਾ ਕੋਈ ਭੈਣ ਭਰਾ ਦਾ ਰਿਸ਼ਤਾ ਰਹਿ ਗਿਆ ਤੇ ਨਾ ਮਾਂ ਪੁੱਤ ਦਾ ਰਿਸ਼ਤਾ ਰਹਿ ਗਿਆ। ਅੱਜ ਦਾ ਰਿਸ਼ਤਾ ਕੋਈ ਨਹੀਂ ਰਿਹਾ ਗੁਰੂ ਪਿਆਰੋ, ਸਭ ਆਪੋ ਆਪਣਾ। ਫਰੀਦਾ ਮੈਂ ਆਪੋ ਆਪਣੀ ਗੁਰੂ ਕਹਿਣਾ ਵੀ ਸਾਰੇ ਗੁਰੂ ਪਿਆਰਿਓ ਨਸ਼ਿਆਂ ਤੋਂ ਦੂਰ ਰਹੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਐਨੀ ਸੇਵਾ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਮੈਂ ਬੁੱਢਾ ਦਲ ਦੇ ਵਿੱਚ ਬਾਬਾ ਬਲਵੀਰ ਸਿੰਘ ਨੇ ਉੱਥੇ ਕੀਰਤਨ ਕਰੂ ਜਾ ਕੇ ਹਨ, ਉੱਥੇ ਵੀ ਮੇਰੀ ਡਿਊਟੀ ਹੁੰਦੀ ਹੈ ਕੀਰਤਨ ਦੀ। ਬਹੁਤ ਬਹੁਤ ਜੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਦਈਏ, ਖਾਲਸਾ ਸਾਜਨਾ ਦਿਵਸ ਵਿਖੇ ਵਿਸਾਖੀ ਦੇ ਇੱਥੇ ਜਿਹੜਾ ਕਿ ਬੜੇ ਦੂਰ ਦਰਾਟੇ ਤੋਂ ਜਿਹੜੇ ਕਿ ਲੋਕ ਨਮਸਤਕ ਹੋ ਰਹੇ ਨੇਗੇ, ਤਾਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਇੱਥੇ ਲੰਗਰ ਦੀ ਸੇਵਾਵਾਂ ਵੀ ਲਾਈ ਗਈਆਂ। ਤਾਂ ਤੁਸੀਂ ਸਾਹਮਣੇ ਤੁਸੀਂ ਦੇਖ ਰਹੇ ਹੋ, ਗੁਰਬਾਣੀ ਸੁਣਾਓ ਸਾਜਨਾ ਪਾਓ। ਤਾਂ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਗੁਰਬਾਣੀਆਂ ਨਾਲ ਜੋੜਿਆ ਜਾ ਰਿਹਾ ਹੈ ਤੇ ਨਾਲ ਦੀ ਨਾਲ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ। ਛੋਟੇ ਛੋਟੇ ਬੱਚੇ ਵੀ ਆਏ ਨੇਗੇ। ਇਸ ਤਰ੍ਹਾਂ ਦੇ ਜਿਹੜੇ ਕਿ ਲੰਗਰ ਇੱਥੇ ਇਸ ਤਰ੍ਹਾਂ ਦੇ ਲੰਗਰ ਲੱਗੇ ਨੇਗੇ। ਤੁਸੀਂ ਦੇਖ ਰਹੇ ਹੋ ਦਸਤਾਰਾਂ ਸਜਾਈਆਂ ਜਾ ਰਹੀਆਂ ਹੈਗੀਆਂ। ਪ੍ਰਸ਼ਾਸਨ ਦੀ ਜਿਹੜੀ ਕਿ ਨਿਗਾਹ, ਪੈਨੀ ਨਿਗਾਹ ਜਿਹੜੀ ਕਿ ਇਸ ਮੇਲੇ ਤੇ ਜਿਹੜੀ ਕਿ ਕੈਮਰੇ ਦੀ ਥਾਂ ਥਾਂ ਤੇ ਜਿਹੜੀ ਕਿ ਉਸ ਦੀ ਰਾਹੀਂ ਤੇ ਨਿਗਾਹ ਤੇ ਜਿਹੜੇ ਕਿ ਦੇਖਿਆ ਜਾ ਰਿਹਾ। ਤਾਂ ਤਸਵੀਰਾਂ ਦੇਖ ਰਹੇ ਹੋ, ਵੱਡੀ ਗਿਣਤੀ ਵਿੱਚ ਸ਼ਰਧਾਲੂ ਪਹੁੰਚ ਰਹੇ ਨੇਗੇ, ਨਮਸਤਕ ਹੋ ਰਹੇ ਨੇਗੇ। ਤਾਂ ਇੱਥੇ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਵਧੀਆ ਸੰਗਤ ਆ ਰਹੀ ਹੈ ਜੀ। ਅੱਜ ਖਾਲਸੇ ਦਾ ਜਨਮ ਦਿਹਾੜਾ ਹੈ ਤੇ ਜਿੱਥੇ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਔਰ ਸ੍ਰੀ ਅਨੰਦਪੁਰ ਸਾਹਿਬ ਦੀ ਜੰਗ ਯੁੱਧਾ ਲੜ ਕੇ ਆ ਕੇ ਇੱਥੇ ਕਬਰ ਕਸਾ ਖੋਲ੍ਹਿਆ ਤੇ ਮਾਤਾਵਾਂ ਜਦੋਂ ਦਿੱਲੀ ਤੋਂ ਆਈਆਂ ਨੇ ਤੇ ਮਾਤਾਵਾਂ ਨੂੰ ਕਿਹਾ ਵੀ ਛੋਟੇ ਵੱਡੇ ਸਾਹਿਬਜ਼ਾਦੇ ਨਜ਼ਰ ਨਹੀਂ ਆ ਰਹੇ, ਤੇ ਮੇਰੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੇ ਮਨੀ ਸੰਗਤ ਮਨੀ ਇਸ਼ਾਰਾ ਕਰਕੇ ਕਿਹਾ, ਇਨ ਪੁੱਤਰਨ ਕੇ ਸੀਸ ਪੇਜ ਬਾਰ ਦੀ ਸੁਤ ਚਾਰ ਵਾਰ ਹੋਏ ਕਿਆ ਹੋਏ ਤੇ ਚਾਰ ਹੋਏ ਦਾ ਕਿਆ ਹੋਇਆ ਜੀਵਤ ਕਈ ਹਜ਼ਾਰ। ਸੰਗਤਾਂ ਮੰਨੀ ਇਸ਼ਾਰਾ ਕਰਕੇ ਮੇਰੇ ਸਤਿਗੁਰੂ ਸ੍ਰੀ ਗੁਰੂ ਦਸ਼ਮੇਸ਼ ਪਿਤਾ ਜੀ ਨੇ ਇਹ ਵਚਨ ਕੀਤੇ ਤੇ ਉਸ
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਸ ਵਿਸਾਖੀ ਦੀਆਂ। ਬੜੇ ਪਵਿੱਤਰ ਜਗ੍ਹਾ ਤੇ ਪਹੁੰਚੇ ਹੋ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜੀ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਪੂਰੇ ਵਰਲਡ ਦੇ ਉੱਤੇ, ਪੂਰੀ ਦੁਨੀਆ ਤੇ ਬੈਠੇ ਸਿੱਖ ਸੰਗਤਾਂ ਨੂੰ ਵਿਸਾਖੀ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਕੋਟਾਨ ਕੋਟਾਨ ਮੁਬਾਰਕਾਂ, ਵਧਾਈਆਂ ਦਿੰਦਾ ਹਾਂ। ਜਿਸ ਦਿਨ ਕਿ 1699 ਦੀ ਵਿਸਾਖੀ ਵਾਲੇ ਦਿਨ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਾਜਨਾ ਕਰਕੇ ਸਾਨੂੰ ਸਿੱਖੀਆਂ ਸਰਦਾਰੀਆਂ ਬਖਸ਼ੀਆਂ, ਜੋ ਅਸੀਂ ਅੱਜ ਸਰਦਾਰੀਆਂ ਨੂੰ ਭੁਗਤ ਨਿਭਾ ਰਹੇ ਹਾਂ, ਆਨੰਦ ਮਾਣ ਰਹੇ ਹਾਂ। ਇਹ ਸਿਰਫ ਤੇ ਸਿਰਫ ਗੁਰੂ ਗੋਬਿੰਦ ਸਿੰਘ ਦੇ ਦਸਵੇਂ ਪਾਤਸ਼ਾਹ ਦੀ ਦੇਣ ਹੈ। ਸਾਨੂੰ ਖਾਲਸਾ ਸਾਜਨਾ ਕੀਤੀ, ਸਾਨੂੰ ਬਾਣੀ ਔਰ ਬਾਣੀ ਧਾਰਨੀ ਹੋਣ ਦੀ ਉਹਨਾਂ ਨੇ ਪ੍ਰੇਰਨਾ ਦਿੱਤੀ। ਅੱਜ ਵੀ ਜ਼ਰੂਰਤ ਹੈ ਕਿ ਵੱਧ ਤੋਂ ਵੱਧ ਸਾਨੂੰ ਅੰਮ੍ਰਿਤ ਸੰਚਾਰ ਕਰਕੇ ਗੁਰੂ ਦੇ ਆਸ਼ੇ ਅਨੁਸਾਰ ਬਾਣੀ ਤੇ ਬਾਣੇ ਦਾ ਧਾਰਨੀ ਹੋਣਾ ਚਾਹੀਦਾ ਆ, ਆਪਣੇ ਚੰਗੇ ਸ਼ੁਭ ਰਸਤੇ ਚੱਲਣਾ ਚਾਹੀਦਾ ਆ। ਮਾਨਵਤਾ ਨੂੰ, ਮਨੁੱਖਤਾ ਨੂੰ ਇੱਕ ਨਿਗਾਹ ਨਾਲ ਦੇਖਦੇ ਹੋਏ ਸਰਬ ਸਾਂਝੀ ਵਾਲਤਾ ਦਾ ਜੋ ਗੁਰੂ ਸਾਹਿਬ ਨੇ ਸੰਦੇਸ਼ ਦਿੱਤਾ, ਉਹਦੇ ਤੇ ਪਹਿਰਾ ਦੇਣਾ ਚਾਹੀਦਾ ਆ। ਤੇ ਗੁਰੂ ਸਾਹਿਬ ਦੇ ਵਸਾਏ ਹੋਏ ਅਸਥਾਨ ਦਮਦਮਾ ਸ੍ਰੀ ਸਾਬੋ ਕੀ ਤਲਵੰਡੀ ਵਿਖੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਜਿੰਨੀਆਂ ਸੰਗਤਾਂ ਦੂਰੋਂ ਨੇੜੋਂ ਚੱਲ ਕੇ ਇਸ ਸਥਾਨ ਤੇ ਆਈਆਂ ਨੇ, ਸਾਰੀਆਂ ਧੰਨਤਾ ਦੇ ਯੋਗ ਨੇ। ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਪਰਿਵਾਰਾਂ ਵਿੱਚ, ਘਰ ਪਰਿਵਾਰਾਂ ਵਿੱਚ ਤੰਦਰੁਸਤੀ ਦੇ, ਅਰੋਗਤਾ ਬਖਸ਼ੇ, ਮਨੋਕਾਮਨਾ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਦੇ ਵਿੱਚ ਬੜਾ ਹੀ ਉਤਸ਼ਾਹ ਹੈ ਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਤੁਹਾਨੂੰ ਦਿਖਾ ਦਿੱਤੇ ਗਏ ਤੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਪਹੁੰਚ ਰਹੇ। ਕੀ ਕਹਿਣਾ ਚਾਹੁੰਦੇ ਹੋ, ਅੱਜ ਵਿਸਾਖੀ ਦਾ ਤਿਉਹਾਰ, ਬੜੀ ਦੂਰੋਂ ਦੂਰੋਂ ਲੋਕ ਆ ਰਹੇ ਨੇ, ਛੋਟੇ ਛੋਟੇ ਬੱਚੇ?
ਖਾਲਸਾ ਸਾਜਨਾ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਕਲਗੀਧਰ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਖਾਲਸਾ ਪੰਥ ਦਾ ਸਾਜਨਾ ਦਿਵਸ, ਵਿਸਾਖੀ ਦਾ ਤਿਉਹਾਰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਆਈਆਂ ਸੰਗਤਾਂ ਦਾ, ਤਖਤ ਸਾਹਿਬ ਤੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਖਾਲਸਾ ਪੰਥ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ।